ਇੱਕ ਵਾਰੀ ਕਿਸੇ ਸਾਧਕ ਨੇ ਆ ਕੇ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਨੂੰ ਆਖਿਆ, ਸਵਾਮੀ ਜੀ ਮੈਂ ਤੇ ਬੜਾ ਭਜਨ ਕਰਦਾ, ਬੜੀ ਗੁਰਬਾਣੀ ਪੜ੍ਹਦਾ, ਬੜੇ ਸਤੋਤਰਾਂ ਦਾ ਪਾਠ ਕਰਦਾ, ਪਰ ਮੈਨੂੰ ਤੇ ਈਸ਼ਵਰ ਦੀ ਪ੍ਰਾਪਤੀ ਨਹੀਂ ਹੋਈ। ਸਵਾਮੀ ਜੀ ਬੜੇ ਯੁਕਤੀਵਾਨ ਸਨ। ਉਹਨਾਂ ਨੇ ਕਿਹਾ ਕੱਲ੍ਹ ਆਈਂ। ਉਹਨੂੰ ਫੜ ਕੇ ਲੈ ਗਏ ਦੂਸਰੇ ਦਿਨ ਗੰਗਾ ਦੇ ਵਿੱਚ। ਉਹਨਾਂ ਨੇ ਉਹਦੇ ਵਾਲਾਂ ਤੋਂ ਫੜ ਕੇ ਉਹਨੂੰ ਗੰਗਾ ਦੇ ਵਿੱਚ ਡੁਬੋ ਦਿੱਤਾ, ਉਹਦਾ ਮੂੰਹ। ਜਦੋਂ ਉਹਦਾ ਸਾਹ ਅੰਦਰ 1-2 ਮਿੰਟ ਬਾਅਦ ਗੁੰਮ ਹੋਇਆ, ਉਹ ਲੱਤਾਂ ਬਾਹਾਂ ਮਾਰਨ ਲੱਗ ਕੇ ਪੂਰਾ ਜ਼ੋਰ ਲਾਉਣ ਲੱਗ ਗਿਆ। ਸਵਾਮੀ ਜੀ ਨੇ ਪੂਰੇ ਜ਼ੋਰ ਦੇ ਨਾਲ ਉਹਦੇ ਸਿਰ ਤੇ ਲੱਤ ਰੱਖ ਕੇ ਉਹਨੂੰ ਥੱਲੇ ਹੀ ਡੁਬੋਈ ਰੱਖਿਆ। ਜਦੋਂ ਲੱਗਿਆ ਉਹਦੇ ਪ੍ਰਾਣ ਨਿਕਲਣ ਵਾਲੇ ਨੇ, ਸਵਾਮੀ ਜੀ ਨੇ ਉਹਨੂੰ ਬਾਹਰ ਕੱਢਿਆ। ਕਹਿੰਦਾ, ਮਹਾਂਪੁਰਸ਼ੋ, ਮੈਂ ਤੇ ਗਿਆਨ ਦੀ ਪ੍ਰਾਪਤੀ ਵਾਸਤੇ ਆਇਆ ਸਾਂ, ਜਿਗਿਆਸਾ ਤੇ ਸੰਸ਼ੇ ਲੈ ਕੇ ਆਇਆ ਸਾਂ, ਮੈਨੂੰ ਈਸ਼ਵਰ ਦੀ ਪ੍ਰਾਪਤੀ ਨਹੀਂ ਹੁੰਦੀ, ਉਹ ਤੁਸੀਂ ਤੇ ਮੈਨੂੰ ਮਾਰ ਹੀ ਦੇਣ ਲੱਗੇ ਸੋ। ਸਵਾਮੀ ਜੀ ਕਹਿੰਦੇ, ਮੈਂ ਤੈਨੂੰ ਮਾਰਿਆ ਨਹੀਂ, ਮੈਂ ਤੇ ਤੇਰੇ ਪ੍ਰਸ਼ਨ ਦਾ ਉੱਤਰ ਦਿੱਤਾ। ਮਹਾਰਾਜ, ਇਹ ਕਿਹੜਾ ਢੰਗ ਹੈ ਪ੍ਰਸ਼ਨ ਦੇ ਉੱਤਰ ਦੇਣ ਦਾ? ਕਹਿੰਦੇ, ਜਿੰਨਾ ਚਿਰ ਸਾਧਕ ਦੇ ਅੰਦਰ ਇਹ ਭਾਵਨਾ ਨਾ ਪੈਦਾ ਹੋ ਜਾਵੇ, ਬਿਨਾਂ ਸਤਿਗੁਰੂ ਦੇ ਦਰਸ਼ਨਾਂ ਤੋਂ ਹੁਣ ਮੇਰੇ ਪ੍ਰਾਣ ਹੀ ਚਲੇ ਜਾਣਗੇ, ਜਿੰਨਾ ਚਿਰ ਏਡੀ ਪ੍ਰਬਲ ਜਿਗਿਆਸਾ ਅੰਦਰ ਪੈਦਾ ਨਾ ਹੋ ਜਾਵੇ, ਓਨਾ ਚਿਰ ਈਸ਼ਵਰ ਦਾ ਦਰਸ਼ਨ ਨਹੀਂ ਹੁੰਦਾ। ਇਹ ਮੈਂ ਤੇਰਾ ਉੱਤਰ ਦਿੱਤਾ, ਤੂੰ ਪਾਣੀ ਦੇ ਅੰਦਰ ਮਰ ਚੱਲਾ ਸੈਂ, ਤੇਰੇ ਪ੍ਰਾਣ ਨਿਕਲਣ ਵਾਲੇ, ਤੇਰਾ ਰੋਮ ਰੋਮ ਖਿਲ ਗਿਆ। ਜਿੰਨਾ ਚਿਰ ਤੇਰੇ ਸਾਰੇ ਸਰੀਰ ਰੋਮ ਰੋਮ ਦੇ ਅੰਦਰ ਉਸ ਈਸ਼ਵਰ ਦੀ ਚਾਹ ਪੈਦਾ ਨਹੀਂ ਹੁੰਦੀ, ਉਸ ਗੁਰੂ ਦੇ ਲੜ ਲੱਗਣ ਦੀ ਚਾਹ ਪੈਦਾ ਨਹੀਂ ਹੁੰਦੀ, ਓਨਾ ਚਿਰ ਈਸ਼ਵਰ ਪ੍ਰਾਪਤ ਹੁੰਦਾ ਹੈ? ਕੋਈ ਬਾਲਾ ਜੀ ਦਾ ਅਖਾੜਾ ਹੈ ਸਾਧ ਸੰਗਤ ਜੀ?